ਕਰਦਾ, ਜਿਵੇਂ ਅੱਜ ਦੀ ਇਸ ਗੁਰਬਾਣੀ ਦੀ ਇਸ ਮਹੀਨੇ ਦੇ ਅੰਦਰ ਸਮਝਾਇਆ, ਨਾ ਕਿ ਆਪਾਂ ਕੋਈ ਬਾਹਰੀ, ਨਾ ਆਪਾਂ ਕੋਈ ਬਾਹਰ ਤੋਂ ਆਪਾਂ ਇਹ ਗੱਲ ਲੈਣੀ ਆ ਵੀ ਬਾਹਰ ਲੋਕ ਕੀ ਕਹਿੰਦੇ ਆ। ਆਪਾਂ ਗੁਰਬਾਣੀ ਤੋਂ ਹੀ ਪੁੱਛਣਾ, ਆਪਣੇ ਗੁਰੂ ਤੋਂ ਹੀ ਪੁੱਛਣਾ ਵਾ ਵੀ ਗੁਰੂ ਸਾਨੂੰ ਕੀ ਕਹਿੰਦਾ। ਅੱਜ ਦੇ ਇਸ ਮਹੀਨੇ ਦੇ ਅੰਦਰ ਭਾਦੋਂ, ਭਾ ਦੋਏ, ਮਤਲਬ ਭਾ ਪਲਸ ਦੋਏ, ਵੀ ਜਿਹੜਾ ਬੰਦਾ ਦੋਹੀਂ ਪਾਸੇ ਚੱਲਦਾ, ਜਿਹੜਾ ਬੰਦਾ ਇੱਕ ਰੱਬ ਤੇ ਇੱਕ ਪ੍ਰਮਾਤਮਾ ਤੇ ਭਰੋਸਾ ਨਹੀਂ ਕਰਦਾ, ਉਹਦੀ ਹਾਲਾਤ ਦੱਸੀ ਆ ਇਸ ਮਹੀਨੇ ਦੇ ਅੰਦਰ ਗੁਰੂ ਪਾਤਸ਼ਾਹ ਨੇ। ਭਾਦਵੇਂ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਗੁਰੂ ਪਾਤਸ਼ਾਹ ਜੀ ਕਹਿੰਦੇ ਇਸ ਭਾਦੋਂ ਦੇ ਮਹੀਨੇ ਦੇ ਅੰਦਰ ਜਿਹੜਾ ਬੰਦਾ ਭਰਮ ਦੇ ਵਿੱਚ ਭਟਕਦਾ ਫਿਰਦਾ, ਆਪਣੇ ਰੱਬ ਨੂੰ ਭੁਲਾ ਕੇ ਦੂਜੇ ਲੱਗਾ ਹੇਤ, ਦੂਜੇ ਬੰਨੇ ਉਹ ਆਪਣਾ ਹਿੱਤ ਲਾ ਲਿਆ, ਆਪਣਾ ਜਿਹੜਾ ਮਨ ਜਿਹੜਾ ਨੇ ਇਸ ਮਨੂਏ ਨੂੰ ਦੂਜੇ ਬੰਨੇ ਲਾ ਲਿਆ। ਦੂਜੇ ਦਾ ਮਤਲਬ ਵੀ ਇੱਕ ਪ੍ਰਮਾਤਮਾ ਆਪਣੇ ਰਹਿਬਰ ਨੂੰ ਛੱਡ ਕੇ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਛੱਡ ਕੇ ਇਸ ਦੇ ਉੱਤੇ ਨਿਸ਼ਚਾ ਨਹੀਂ ਕੀਤਾ, ਹੋਰ ਹੀ ਬੰਨੇ ਤੁਰ ਪਿਆ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਦੋਹਾਂ ਬੰਨੇ ਚੱਲਦਾ, ਜਿਵੇਂ ਅਗਲੀ ਪੰਕਤੀ ਦੇ ਅੰਦਰ ਉਦਾਹਰਨ ਦਿੱਤੀ ਮਨੁੱਖ ਨੂੰ ਵੀ ਜਿਵੇਂ ਇੱਕ ਇਸਤਰੀ ਆ, ਇੱਕ ਔਰਤ ਆ, ਔਰਤ ਆਪਣੇ ਪਤੀ ਨੂੰ ਛੱਡ ਕੇ ਆਪਣੇ ਪਤੀ ਲਈ ਸ਼ਿੰਗਾਰ ਕਰਨਾ ਸੀ ਉਹਨੇ, ਆਪਣੇ ਪਤੀ ਲਈ ਮੇਕਅਪ, ਆਪਣੇ ਪਤੀ ਲਈ ਸਜਣਾ ਸੀਗਾ ਉਹਨੇ, ਆਪਣੇ ਪਤੀ ਨੂੰ ਛੱਡ ਕੇ ਦੂਸਰੇ ਬੰਨੇ ਵੀ ਦੂਸਰੇ ਪਰਾਏ ਮਰਦ ਦੇ ਨਾਲ, ਤੇ ਪਰਾਏ ਮਰਦ ਨੂੰ ਆਪਣਾ ਸਮਝ ਕੇ ਆਪਣੇ ਖਸਮ ਨੂੰ ਛੱਡ ਕੇ ਦੂਜੇ ਬੰਨੇ ਤੇ ਸ਼ਿੰਗਾਰ ਕੀਤਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਤੇਰਾ ਸ਼ਿੰਗਾਰ ਕਿਸੇ ਕੰਮ ਦਾ ਨਹੀਂਗਾ। ਮਨੁੱਖ ਤੇ ਵੀ ਉਹੀ ਆ, ਜਿਵੇਂ ਇੱਕ ਇਸਤਰੀ ਤੇ ਉਵੇਂ ਇੱਕ ਮਨੁੱਖ ਤੇ ਆ, ਉਵੇਂ ਇੱਕ ਬੰਦੇ ਤੇ ਆ। ਓਨੀ ਗੱਲ ਢੁਕਦੀ ਆ ਇਸਤਰੀ ਤੇ, ਓਨੀ ਗੱਲ ਢੁਕਦੀ ਆ ਬੰਦੇ ਤੇ। ਵੀ ਸੱਜਣਾ, ਕਿੰਨੇ ਤੂੰ ਆਪਣੇ ਸਰੀਰ ਨੂੰ ਪਰਫਿਊਮ ਲਾ ਲਾ, ਚੰਗੇ ਵਸਤਰ ਪਹਿਨ ਲਾ, ਬਹੁਤ ਜ਼ਿਆਦਾ ਭਾਵੇਂ ਚਿੱਟੇ ਪਹਿਨ ਲਾ, ਪਰ ਜੇ ਗੁਰੂ ਪਾਤਸ਼ਾਹ ਨੇ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ, ਚਿੱਟੇ ਕੱਪੜੇ ਪਾਏ, ਉੱਤੋਂ ਪਹਿਰਾਵਾ ਚਿੱਟਾ, ਅੰਦਰ ਕਾਲਾ, ਮਨੂਆ ਜਿਹੜਾ ਅੰਦਰ ਕਾਲਾ ਨੇ। ਗੁਰੂ ਪਾਤਸ਼ਾਹ ਨੇ ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ, ਚਿੱਤ ਜਿਹੜਾ ਕਠੋਰ ਆ, ਉਹ ਇੰਨਾ ਕੁ ਕਠੋਰ ਆ ਵੀ ਦਇਆ ਤੇ ਹੈ ਹੀ ਨਹੀਂ ਉਹਦੇ ਅੰਦਰ, ਦਇਆ ਨਾਮ ਦੀ ਚੀਜ਼ ਨਹੀਂ ਗੀ।
ਉੱਤੋਂ ਪਹਿਰਾਵਾ ਚਿੱਟਿਆਂ ਦਾ ਜਾਂ ਹੋਰ ਪਹਿਰਾਵਾ ਪਹਿਨ ਕੇ, ਗੁਰੂ ਪਾਤਸ਼ਾਹ ਜੀ ਕਹਿੰਦੇ, ਦੁਨੀਆ ਨੂੰ ਭੁਲੇਖਾ ਪਾ ਰਿਹਾ, ਪਰ ਉਹ ਜਿਹੜਾ ਖਸਮ ਆ ਉਹ ਦੇਖਦਾ। ਹੁਣ ਗੁਰੂ ਪਾਤਸ਼ਾਹ ਜੀ ਕਹਿੰਦੇ, ਦੇਖੋ, ਲੱਖ ਸ਼ਿੰਗਾਰ ਬਣਾਇਆ ਕਾਰਜ ਨਹੀਂ ਕੇਤ। ਲੱਖਾਂ ਸ਼ਿੰਗਾਰ ਬਣਾ ਲਏ, ਲੱਖਾਂ ਵਾਰ ਸੱਜ ਲਿਆ, ਧਜ ਲਿਆ, ਪਰਫਿਊਮ ਲਾ ਲਿਆ, ਸਰੀਰ ਦੇ ਉੱਤੇ ਬਹੁਤ ਅਤਰ ਵਗੈਰਾ ਹੋਰ ਜੋ ਵੀ ਸੁਗੰਧਿਤ ਚੀਜ਼ ਹੈ, ਚੰਗੇ ਵਸਤਰ ਪਹਿਨ ਲਏ, ਸੋਹਣਾ ਬਣਨ ਵਾਸਤੇ ਦੁਨੀਆ ਦੀ ਕੋਈ ਉਹ ਪ੍ਰੋਡਕਟ ਨਹੀਂ ਛੱਡਿਆ ਲਾਉਣ ਵਾਸਤੇ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਕਿਸੇ ਕੰਮ ਦਾ ਤੇਰਾ ਇਹ ਕੀਤਾ ਸ਼ਿੰਗਾਰ ਨਹੀਂ ਗਾ ਸੱਜਣਾ। ਜੇਕਰ ਤੂੰ ਆਪਣੇ ਪਤੀ ਵਾਸਤੇ ਔਰਤ ਨੇ ਨਹੀਂ ਕੀਤਾ, ਤੇ ਮਨੁੱਖ ਨੇ ਇੱਕ ਉਸ ਪਤੀ ਪਰਮੇਸ਼ਰ ਵਾਸਤੇ ਤੇ ਇਸਤਰੀ ਨੇ ਵੀ ਉਸ ਪਤੀ ਪਰਮੇਸ਼ਰ ਵਾਸਤੇ ਨਹੀਂ ਕੀਤਾ ਕੁਝ। ਉਹਦਾ ਸ਼ਿੰਗਾਰ ਹੈ ਬਾਹਰੀ ਤੌਰ ਦੇ ਉੱਤੇ ਮਨੁੱਖ ਸ਼ਿੰਗਾਰ ਕਰ ਲੈਂਦਾ ਨੇ ਪ੍ਰੋਡਕਟ ਲੈ ਕੇ, ਅੰਤਰੀਵੀ ਤੌਰ ਦੇ ਉੱਤੇ ਸ਼ਿੰਗਾਰ ਹੈ ਰੱਬ ਦਾ ਨਾਮ। ਤੇ ਇੱਕ ਥਾਂ ਦੇ ਉੱਤੇ ਟਿਕ ਜਾਣਾ, ਇੱਕ ਖਸਮ ਤੇ ਭਰੋਸਾ ਰੱਖਣਾ, ਇੱਕ ਗੁਰੂ ਰਹਿਬਰ ਤੇ ਭਰੋਸਾ ਰੱਖਣਾ। ਤੇ ਜਦੋਂ ਇੱਕ ਤੇ ਭਰੋਸਾ ਰੱਖੇਂਗਾ ਸੱਜਣਾ, ਉਸ ਦਿਨ ਤੈਨੂੰ ਕਿਸੇ ਥਾਂ ਤੇ ਤੂੰ ਨੀਵੀਂ ਨਹੀਂ ਪਾਉਣੀ ਪਏਗੀ, ਤੇਰਾ ਸਿਰ ਹਮੇਸ਼ਾ ਲਈ ਉੱਚਾ ਰਹੇਗਾ। ਜਿਤ ਦਿਨ ਦੇਹ ਬਿਨਸਤੀ, ਤਿਤ ਵੇਲੇ ਕਹਿਸਨ ਪ੍ਰੇਤ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਜਿਸ ਦਿਨ ਆਹ ਸਰੀਰ ਦੇ ਅੰਦਰੋਂ ਕਾਇਆ ਜਿੰਦ ਨਿਕਲੇਗੀ, ਜਿਸ ਦਿਨ ਇਹਦੇ ਅੰਦਰੋਂ ਜਿੰਦ ਜਾਨ ਨਿਕਲ ਗਈ, ਇਹ ਬਾਡੀ ਰਹਿ ਗਈ ਇਕੱਲੀ, ਇਹ ਸਰੀਰ ਰਹਿ ਗਿਆ, ਢਾਂਚਾ ਰਹਿ ਗਿਆ, ਉਸ ਦਿਨ ਕੀ ਹੋਣਾ? ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਉਹ ਤੈਨੂੰ ਭਲਿਆ ਸਾਰਿਆਂ ਨੇ ਪ੍ਰੇਤ ਕਹਿ ਕੇ ਨਿਵਾਜਣਾ। ਉਹਨਾਂ ਨੇ ਕਹਿਣਾ, ਹੁਣ ਇਹ ਪ੍ਰੇਤ ਆ, ਇਹਨੂੰ ਛੇਤੀ ਕਰੋ। ਨਾ ਧੀਆਂ ਨੇ, ਨਾ ਪੁੱਤਰਾਂ ਨੇ, ਨਾ ਇੱਕ ਔਰਤ ਨੇ, ਜਾਂ ਔਰਤ ਫੌਤ ਹੋ ਗਈ ਤਾਂ ਨਾ ਮਰਦ ਨੇ। ਤੇ ਗੁਰਮੁਖੋ, ਕਿਸੇ ਨੇ ਇਹ ਨਹੀਂ ਕਹਿਣਾ ਵੀ ਅੱਜ ਦੀ ਰਾਤ ਰੱਖ ਲਈਏ। ਉਹਨੇ ਕਹਿਣਾ, ਛੇਤੀ ਕਰੋ, ਇਹਦਾ ਸੰਸਕਾਰ ਕਰੀਏ। ਇਹ ਹੁਣ ਮਿੱਟੀ ਆ, ਇਹ ਇੱਕ ਹੁਣ ਡੈੱਡ ਹੋ ਗਿਆ, ਇਹ ਤੋਂ ਡਰਾਵਣੀ ਬਣ ਗਈ ਨੇ। ਇਹ ਜਿਹੜੀ ਹੁਣ ਬਾਡੀ ਡਰਾਵਣੀ ਆ, ਹੁਣ ਇਹ ਤੋਂ ਡਰ ਲੱਗਦਾ। ਕਿੰਨਾ ਇਸਤਰੀ ਦਾ ਆਪਣੇ ਪਤੀ ਪ੍ਰਤੀ ਹੁੰਦਾ। ਉਹਨੂੰ ਆਪਾਂ ਆਮ ਆਨੰਦ ਕਾਰਜ ਦੇ ਵਿੱਚ ਜਦੋਂ ਬੈਠਦੇ ਆ, ਆਨੰਦ ਕਾਰਜ ਜਾਂ ਆਪਣਾ ਜਾਂ ਕਿਸੇ ਦਾ ਹੁੰਦਾ ਦੇਖਦੇ ਆ, ਉਹਦੇ ਵਿੱਚ ਇੱਕ ਰਾਗੀ ਸਿੰਘ ਜਾਂ ਗ੍ਰੰਥੀ ਸਿੰਘ ਇੱਕ ਗੱਲ ਕਹਿੰਦਾ, ਕਹਿੰਦਾ, ਤੁਸੀਂ ਜੀਵਨ ਸਾਥੀ ਹੋ। ਕਦੇ ਇਹ ਕਿਹਾ ਉਸ ਰਾਗੀ ਨੇ ਜਾਂ ਗ੍ਰੰਥੀ ਨੇ ਵੀ ਤੁਸੀਂ ਜੀਵਨ ਨਹੀਂ, ਤੁਸੀਂ ਮਰਨ ਸਾਥੀ ਵੀ ਹੋ? ਮਰਨ ਸਾਥੀ ਕੋਈ ਨਹੀਂ ਕਹੇਗਾ, ਕਹੇਗਾ ਜੀਵਨ ਸਾਥੀ ਆ। ਤੇ ਜੀਵਨ ਦਾ ਸਾਥੀ ਆ ਜਿੰਨਾ ਚਿਰ ਜਿਉਂਦਾ ਬੰਦਾ। ਜਦੋਂ ਫੌਤ ਹੋ ਗਿਆ, ਜਦੋਂ ਇਹ ਚਲਾ ਗਿਆ ਦੁਨੀਆ ਤੋਂ, ਇਹਦੀ ਜਿੰਦ ਨਿਕਲ ਗਈ, ਉਦੋਂ ਫਿਰ ਤੂੰ ਕੌਣ ਤੇ ਮੈਂ ਕੌਣ? ਫਿਰ ਜੀਵਨ ਸਾਥੀ ਮਰਨ ਸਾਥੀ ਨਹੀਂ ਬਣਦਾ ਗਾ।
ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਸ ਦਿਨ ਇਹ ਦੇਹ ਬਿਨਸੂਗੀ, ਉਸ ਦਿਨ ਤੈਨੂੰ ਪ੍ਰੇਤ ਕਹਿਣਾ ਤੇਰੇ ਧੀਆਂ ਪੁੱਤਰਾਂ ਨੇ ਸਭ ਨੇ। ਕਹਿੰਦੇ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਉਹ ਜਮਾਂ ਨੇ ਪਕੜ ਲੈਣਾ ਤੈਨੂੰ, ਤੇ ਜਮਾਂ ਦਾ ਠੇਂਗਾ ਬਹੁਤ ਬੁਰਾ ਆ। ਜਦੋਂ ਪੈਂਦਾ, ਫਿਰ ਬੰਦੇ ਨੂੰ ਪਤਾ ਲੱਗਦਾ ਆ ਵੀ ਜਮਾਂ ਦਾ ਠੇਂਗਾ ਇੰਨਾ ਬੁਰਾ ਹੈ। ਜਦੋਂ ਜਿੰਦ ਨਿਕਲਦੀ ਆ, ਉਦੋਂ ਫਿਰ ਜਿੰਦ ਨਿਮਾਣੀ ਕੱਢੀਐ, ਹੱਡਾਂ ਕੂ ਕੜਕਾਏ, ਕੜਕਾ ਕੇ ਹੱਡਾਂ ਨੂੰ ਨਿਕਲਦੀ ਜਿੰਦ। ਪੂਰੇ ਇਹਨਾਂ ਨੂੰ ਕੜਕਾਇਆ ਜਾਂਦਾ, ਇਹਦੇ ਸਿਰ ਦੇ ਵਿੱਚ ਚੋਟ ਮਾਰੀ ਜਾਂਦੀ ਆ, ਜਾਂ ਇਸ ਮੁਖ ਦੇ ਅੰਦਰ ਜਾਂ ਗੁਪਤ ਅੰਗ ਦੇ ਅੰਦਰੋਂ ਫਿਰ ਇਹ ਜਿੰਦ ਨਿਕਲ ਕੇ ਚਲੀ ਜਾਂਦੀ ਆ। ਕਿੰਨੀ ਔਖੀ ਜਿੰਦ ਨਿਕਲਦੀ ਹੈ। ਇਹ ਸਰੀਰ ਦੇ ਅੰਦਰ ਜਿੰਦ ਪਾਈ, ਉਹ ਜਦੋਂ ਸਰੀਰ ਛੱਡਦੀ ਆ, ਕਿਸੇ ਨੇ ਘਰ ਛੱਡਣਾ ਹੋਵੇ ਤੇ ਬਹੁਤ ਔਖਾ ਘਰ ਛੱਡਣਾ। ਜਿਸ ਜਿੰਦ ਨੇ ਇਸ ਸਰੀਰ ਨੂੰ ਘਰ ਬਣਾਇਆ, ਉਹ ਜਦੋਂ ਜਮਾਂ ਦਾ ਠੇਂਗਾ ਪੈਂਦਾ, ਫੇਰ ਹੀ ਇਹ ਜਿੰਦ ਛੱਡਦੀ ਹੈ ਸਰੀਰ ਨੂੰ। ਤਾਂ ਜਦੋਂ ਛੱਡਦੀ, ਗੁਰੂ ਪਾਤਸ਼ਾਹ ਜੀ ਕਹਿੰਦੇ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਉਹ ਜਮਦੂਤਾਂ ਨੇ ਭੇਤ ਨਹੀਂ ਦੇਣਾ ਵੀ ਕਿੱਧਰ ਲੈ ਚੱਲੇ ਆ, ਕਿੱਧਰ ਚਲੇ ਗਏ ਉਹ ਲੈ ਕੇ, ਫਿਰ ਨਾ ਭੇਤ ਆਉਣਾ। ਪਰ ਇੱਕ ਸਾਡਾ ਪਖੰਡ, ਇੱਕ ਸਾਡਾ ਭਰਮ ਅਸੀਂ ਅੱਜ ਵੀ ਲਈ ਬੈਠੇ ਪੜ੍ਹੇ ਲਿਖੇ ਲੋਕ। ਕਿਹੜਾ ਉਹ ਭਰਮ? ਇਹ ਆ ਵੀ ਰਾਤ ਨੂੰ ਛਾਣ ਕੇ ਨਾ ਜਿਸ ਜਗ੍ਹਾ ਦੇ ਉੱਤੇ ਜਾਂ ਜਗ੍ਹਾ ਦੇ ਨੇੜੇ ਜਿਸ ਤੇ ਇਸ਼ਨਾਨ ਕਰਾਇਆ, ਉੱਥੇ ਸਵਾਹ ਲੈ ਕੇ ਛਾਣ ਕੇ ਤੇ ਉੱਤੋਂ ਬੱਠਲ ਮੂਧਾ ਮਾਰ ਦਿੰਦੇ ਆ ਵੀ ਅਸੀਂ ਦੇਖਣਾ ਜੀ ਇਸ ਮੈਪ ਦੇ ਉੱਤੇ, ਇਸ ਮੈਪ ਦੇ ਉੱਤੇ ਦੇਖਣਾ। ਕੀ ਦੇਖਣਾ ਜੀ? ਇਸ ਸਕਰੀਨ ਦੇ ਉੱਤੇ ਦੇਖਣਾ ਸੀ ਵੀ ਬੰਦਾ ਕਿਹੜੀ ਜੂਨੇ ਚਲ ਗਿਆ। ਬੰਦੇ ਕੋਲ ਕਿਹੜਾ ਮੈਪ ਆ ਜੀ? ਬੰਦੇ ਕੋਲ ਕਿਹੜੀ ਸਕਰੀਨ ਆ ਵੀ ਜਿਹੜਾ ਦੇਖ ਸਕਦਾ ਵੀ ਕਿਸ ਜੂਨ ਦੇ ਅੰਦਰ ਪਿਆ? ਭਰਮ ਆ ਮਨੁੱਖ ਦਾ, ਉਹ ਪ੍ਰਮਾਤਮਾ ਦੇ ਹੱਥ ਆ, ਉਹਨੂੰ ਕਿਸ ਜੂਨੀ ਵਿੱਚ ਪਾਉਣਾ ਜਾਂ ਨਹੀਂ ਪਾਉਣਾ, ਉਹ ਪ੍ਰਮਾਤਮਾ ਦੇ ਹੱਥ ਵਿੱਚ ਆ, ਸਾਡੇ ਹੱਥ ਵਿੱਚ ਕੁਝ ਨਹੀਂ ਗਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਫਿਰ ਆਂਹਦੇ ਇਸ ਤਰੀਕੇ ਨਾਲ ਜਮ ਲੈ ਜਾਂਦੇ, ਪਤਾ ਨਹੀਂ ਕਿੱਥੇ ਲੈ ਗਏ। ਛੱਡ ਖੜੋਤੇ ਖਿਣੈ ਮਾਹੇ, ਜਿਨ ਸੋ ਲੱਗਾ ਹੇਤ। ਜਿਨ੍ਹਾਂ ਨਾਲ ਇੰਨਾ ਪ੍ਰੇਮ ਕੀਤਾ, ਜਿਨ੍ਹਾਂ ਲਈ ਮਰਦਾ ਰਿਹਾ, ਜਿਨ੍ਹਾਂ ਲਈ ਘਰ ਕੱਖ ਕਰਕੇ ਇਕੱਠਾ ਕਰਦਾ ਰਿਹਾ, ਜਿਨ੍ਹਾਂ ਲਈ ਮਹੱਲ ਤਿਆਰ ਕਰਦਾ ਰਿਹਾ, ਜਿਨ੍ਹਾਂ ਧੀਆਂ ਪੁੱਤਰਾਂ ਲਈ ਸਭ ਕੁਝ ਜਾਇਦਾਦ ਬਣਾਉਂਦਾ ਰਿਹਾ, ਉਹ ਛੱਡ ਕੇ ਖਿਣ ਦੇ ਵਿੱਚ, ਇੱਕ ਪਲ ਦੇ ਵਿੱਚ ਛੱਡ ਕੇ ਪਰਾਂ ਹੋ ਗਏ। ਉਹਨਾਂ ਨੇ ਸਾਥ ਨਾ ਦਿੱਤਾ। ਜਦੋਂ ਉਹ ਵਿਲਕਦਾ ਨੇ ਮੰਜੇ ਦੇ ਉੱਤੇ ਪਿਆ ਤੇ ਕਹਿੰਦੇ ਨੇ, ਹੁਣ ਜਾਂ ਤਾਂ ਬਾਪੂ ਦਾ ਦਿਮਾਗ ਖਰਾਬ ਹੋ ਗਿਆ, ਜਾਂ ਇਹ ਹੁਣ ਜਦੋਂ ਬੰਦੇ ਨੂੰ ਜਦੋਂ ਮੰਜੇ ਦੇ ਉੱਤੇ ਚੂਕਦਾ ਨਾ, 4-5 ਦਿਨ ਸੇਵਾ ਕਰਦਾ, ਤੇ ਪੰਜਵੇਂ ਦਿਨ ਬੰਦਾ ਫਿਰ ਨਾ ਉਹਦੀ ਇਸਤਰੀ ਨਾ ਧੀਆਂ ਪੁੱਤਰ ਨੇੜੇ ਨਹੀਂ ਆਉਂਦੇ ਵੀ ਕਿਤੇ ਆਵਾਜ਼ ਨਾ ਮਾਰ ਲਵੇ।
ਕਦੇ ਕਿਤੇ ਸਾਨੂੰ ਕੁਝ ਕੰਮ ਨਾ ਕਹਿ ਦੇਵੇ, ਕੋਈ ਗੱਲ ਨਾ ਕਹਿ ਦੇਵੇ, ਉਹਦੀ ਜਾਨ ਔਖੀ ਨੇ। ਪਰ ਨੇੜੇ ਜਾਣ ਤੋਂ ਵੀ ਮਨੁੱਖ ਡਰਦਾ ਆ ਵੀ ਕੋਈ ਸਾਨੂੰ ਤਕਲੀਫ ਨਾ ਆਵੇ। ਤਾਂ ਗੁਰਮੁਖੋ, ਗੁਰੂ ਪਾਤਸ਼ਾਹ ਜੀ ਕਹਿੰਦੇ ਖਿੰਨ ਦੇ ਵਿੱਚ ਛੱਡਤਾ ਸਭ ਨੇ, ਜਿਨ੍ਹਾਂ ਲਈ ਤੂੰ ਇੰਨਾ ਕੁਝ ਕੀਤਾ। ਜੇ ਗੁਰੂ ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਲਈ ਤੂੰ ਬਹੁਤ ਕੁਝ ਬਣਾਇਆ, ਅੱਜ ਉਹ ਤੇਰਾ ਸਾਥ ਨਹੀਂ ਦੇ ਰਹੇ। ਹੱਥ ਮਰੋੜੈ ਤਨ ਕੰਪੇ, ਸਿਆਹੁ ਹੋਆ ਸੇਤ। ਹੱਥ ਮਰੋੜਦੇ ਜਦੋਂ ਜਮਦੂਤ, ਤਨ ਕੰਬਦਾ ਨੇ, ਆ ਸਰੀਰ ਕੰਬਦਾ। ਜਦੋਂ ਇਸ ਸਰੀਰ ਦੇ ਅੰਦਰੋਂ ਜਿੰਦ ਨਿਕਲਦੀ ਜਾਨ, ਗੁਰੂ ਪਾਤਸ਼ਾਹ ਜੀ ਕਹਿੰਦੇ ਹੱਥ ਮਰੋੜੈ ਤਨ ਕੰਪੇ, ਕੰਬਦਾ ਨੇ ਇਹ ਸਰੀਰ। ਤੇ ਅੱਗੇ ਗੁਰੂ ਪਾਤਸ਼ਾਹ ਨੇ ਸਿਆਹੁ ਹੋਵਾ ਸੇਤ, ਪਹਿਲਾਂ ਸਵਾਹ ਵਰਗਾ ਹੋ ਗਿਆ, ਫਿਰ ਇੱਕਦਮ ਚਿੱਟਾ ਹੋ ਗਿਆ ਇਹਦਾ ਸਰੀਰ, ਫਿਰ ਪੂਣੀ ਵਰਗਾ ਐਨ ਚਿੱਟਾ ਹੋ ਗਿਆ, ਖੂਨ ਜਿਹੜਾ ਇੱਕ ਥਾਂ ਤੇ ਰੁਕ ਗਿਆ ਤੇ ਇਹ ਡੈਡ।